ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪੈਂਡਾ ਆਦਮਪਰਾ ਤਹਿਸੀਲ ਰਾਮਪਰਾ ਫੂਲ ਤੇ ਜ਼ਿਲ੍ਹਾ ਬਟਿੰਡਾ ਤੇ ਬਾਈਆਂ ਕੋਲੇ ਦੋ ਪਸ਼ੂ ਪਕਾਊ ਆ ਗਏ ਇੱਕ ਸਾਹਮਣੇ ਤੁਸੀਂ ਮੱਝ ਦੇਖ ਰਹੇ ਹੋ ਤੇ ਇੱਕ ਉਧਰ ਵੈੜ ਆ ਗਈ ਵੈੜ ਨੇ ਪਹਿਲੇ ਸੂਏ ਸੋਣਾਗਾ ਤੇ ਮੱਝ ਨੇ ਸੋਣਾ ਇਸ ਵਾਰ ਚੌਥੇ ਸੂਏ ਤਿੰਨ ਚਾਰ ਦਿਨ ਇਹ ਤੇ ਬਾਕੀ ਆ ਦਿਨ ਪੂਰੇ ਹੋਣ ਚਾ ਤੇ ਬਾਕੀ ਬਾਈ ਕਹਿੰਦੇ ਵੀ ਕੁਝ ਦਿਨ ਉੱਤੇ ਵੀ ਲੈ ਜਾਂਦੀ ਆ ਤੇ ਹਫ਼ਤਾ ਕੋ ਮਤਲਬ ਆਪਾਂ ਮੰਨ ਕੇ ਜਿੱਲ ਗਏ ਵੀ ਹਫ਼ਤਾ ਇਹ ਸੂੰਦੀ ਨਹੀਂ ਕਰ ਦੀ ਮਾਝਾ ਹੈ ਚੰਗੇ ਸੀਮੰਦੀ ਹੈ ਬਾਈ ਦੱਸਦੇ ਆ ਕਿ ਪਾਰੇ ਦਾ ਰਿਕਾਰਡ ਨਹੀਂ ਪਤਾਗਾ ਵੀ ਕਿਹੜੇ ਸੀਮੰਦੀ ਹੈਗੀ ਲੰਮਾ ਸਮਾਂ ਦੁੱਧ ਦਿੰਦੀ ਆ ਤੇ ਦੁੱਧ ਵੀ ਚੰਗਾ ਦਿੰਦੀ ਆ 16 ਤੋਂ 17 ਲੀਟਰ ਦੁੱਧ ਇਹ ਦਿੰਦੀ ਹੈਗੀ ਤੇ ਬਾਈ ਕਹਿੰਦੇ ਵੀ 15 ਲੀਟਰ ਮੰਨ ਕੇ ਕੋਈ ਮਰਜ਼ੀ ਲੈ ਜੇ ਵੀ ਦੁੱਧ ਜਾਣੀ 16 17 ਦਿੰਦੀ ਹੈਗੀ ਤੇ ਇਸ ਵਾਰ ਵੀ ਇੰਨੀ ਉਮੀਦ ਹੈਗੀ ਤੇ ਬਾਕੀ ਸੂਏ ਤੇ ਡਿਪੈਂਡ ਹੁੰਦਾ ਸੂਆ ਚੰਗਾ ਬੈਜੇ ਤੇ ਬਾਕੀ ਥੋੜਾ ਜਿਹਾ ਉਪਰੇ ਦਾ ਕਈ ਵਾਰੀ ਹੋ ਜਾਂਦਾਗਾ ਉਹ ਠੰਡੀ ਸੀਲ ਹੈਗੀ ਤੇ ਸੀਮਨ ਵੀ ਇਹਦਾ ਚੰਗਾ ਲੱਗਿਆ ਵਾ ਤੇ ਰਿਕਾਰਡ ਨਹੀਂ ਗੱਲ ਕਰੋ ਦਾ ਵੀ ਸੰਭ ਹੈਗਾ ਚੌਥੇ ਸੂਏ ਨੇ ਇਸ ਵਾਰ ਸੁਣਾਗਾ ਤੇ ਤੁਹਾਨੂੰ ਆਪਾਂ ਦੁਬਾਰੇ ਦੱਸ ਦਿੰਨੇ ਆ 16 17 ਲੀਟਰ ਦੁੱਧ ਦਾ ਰਿਕਾਰਡ ਆ ਤੇ ਬਾਕੀ ਸਿੰਘਾਂ ਦੀ ਕੁਆਲਿਟੀ ਕੱਦ-ਕਾਰਡ ਚੰਗੇ ਦੇ ਵਿੱਚ ਆ ਗਈ ਬਾਡੀ ਵੰਤਰ ਦੀ ਭਾਰੀ ਹੈਗੀ ਪੂਰੀ ਤੇ ਥਣਲੇਵੇ ਦੀ ਪੂਰੀ ਸਾਫ ਆ ਗਈ ਤੇ ਪੱਠ ਪੁੜਾ ਵੀ ਬਹੁਤ ਚੌੜਾਗਾ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਪੱਠ ਪੁੜੇ ਦੀ ਵੀ ਚੌੜੀ ਆ ਕੱਦ ਵੀ ਵਧੀਆ ਦੇ ਵਿੱਚ ਆ ਗਈ ਤੇ ਬਾਕੀ ਥਾਣ ਤੁਸੀਂ ਦੇਖ ਸਕਦੇ ਹੋ ਥਾਣਾ ਦਾ ਸਹਿਜ ਬਹੁਤ ਵਧੀਆ ਮੋਢਾ ਹੈਗਾ ਮੋਟਾ ਤੇ ਥੱਲੇ ਤੋਂ ਪਤਲੇ ਹੁੰਦੇ ਜਾਂਦੇ ਆ ਥਾਣਾ ਤੇ ਵਿੱਥੀ ਵੀ ਬਹੁਤ ਆ ਥਾਣਾ ਦੇ ਵਿੱਚ ਤੇ ਥਾਣਾ ਦਾ ਸਹਿਜ ਵੀ ਜਿਵੇਂ ਇੱਕੋ ਜਿਹਾ ਮੂਰਲੇ ਵੀ ਪਤਲੇ ਵੀ ਜਿਵੇਂ ਪਿਛਲੇ ਵੀ ਤੇ ਮੂਰਲੇ ਵੀ ਪੀੜੀ ਦੇ ਪਾਵਿਆਂ ਅਰਗੇ ਆਗੇ ਦੇਖ ਸਕਦੇ ਤੁਸੀਂ ਚਾਰੇ ਗੁੱਠਾਂ ਦੇ ਲੱਗੇ ਹੋਇਆ ਤੇ ਵਿੱਥੀ ਬਹੁਤ ਆਗੀ ਤੇ ਇਧਰ ਤੁਹਾਨੂੰ ਆਪਾਂ ਇੱਕ ਵੈੜ ਦਿਖਾਉਨੇ ਆਂਗੇ ਇਹ ਦਰਮਿਆਨੇ ਕੱਦ ਦੇ ਵਿੱਚ ਆ ਨਾ ਜ਼ਿਆਦਾ ਕੱਦ ਦਾ ਤੇ ਨਾ ਹੀ ਜ਼ਿਆਦਾ ਛੋਟਾ ਹੈਗਾ ਤੇ ਇਹ ਦੋ ਦਿਨ ਦਾ ਗੀ ਨੇ ਪਹਿਲੇ ਸੂਏ ਨਹੀਂ ਸੁਣਾਗਾ ਥੋੜੀ ਜੀ ਕਰਾਸ ਦੇ ਵਿੱਚ ਪੈਂਦੀ ਹੈਗੀ ਤੇ ਬਾਕੀ ਇਹ ਹਜੇ ਕੱਚੀ ਹੈਗੀ ਇਹਦੇ ਤਕਰੀਬਨ 8 ਤਰੀਕ ਨੂੰ ਦਿਨ ਪੂਰੇ ਆ ਮੰਨ ਕੇ ਚੱਲੋ ਹਜੇ 15 18 ਦਿਨ ਪਏ ਆ ਕੁਝ ਦਿਨ ਉੱਤੇ ਵੀ ਲੈ ਜੂ ਤੇ ਇਹ ਤੁਸੀਂ ਫੇਸ ਕੁਆਲਟੀ ਦੇਖ ਸਕਦੇ ਹੋ ਬਾਡੀ ਬੰਤਰ ਦੇਖ ਸਕਦੇ ਹੋ ਦਰਮਿਆਨੇ ਘੱਟ ਦੇ ਵਿੱਚ ਆ ਪਰ ਸਭੀ ਵੀ ਚੰਗੀ ਆ ਲਿੱਸੀ ਨਹੀਂ ਹੈਗੀ ਕਿਸੇ ਪਾਸਿਓਂ ਮੂੰਹੋਂ ਦੋ ਦੰਦਾਂ ਦਾ ਜੀ ਦੇਖ ਲਿਆ ਕਿ ਬਾਕੀ ਤੁਸੀਂ ਕਨਫਰਮ ਕਰ ਸਕਦੇ ਹੋ ਆਕੇ ਤੇ ਥਣ ਵੀ ਸੋਹਣੇ ਕੱਢਦੀ ਹੈਗੀ ਤੇ ਬਾਕੀ ਦਿਨ ਅਜੇ ਕਾਫੀ ਪਏ ਹੈਗੇ ਤੇ ਇਹ ਦੋ ਨਾਗ ਵਿਕਾਊ ਆਗੇ ਤੇ ਇਹ ਘਰ ਦੀ ਮਜਬੂਰੀ ਕਾਰਨ ਬਾਈਆਂ ਨੇ ਵਿਕਾਊ ਕਰੇ ਆਗੇ ਤੇ ਨਹੀਂ ਤਾਂ ਇਹ ਪਸ਼ੂ ਨਹੀਂ ਵੇਚਨੇ ਸੀਗੇ ਕਿਉਂਕਿ ਮੱਝ ਵੀ ਚੰਗੀ ਹੈਗੀ ਤੇ ਵੈੜ ਵੀ ਵਧੀਆ ਹੈਗੀ ਇਹ ਮਜਬੂਰੀ ਕਾਰਨ ਹੀ ਵੇਚ ਰਹੇ ਹੈਗੇ ਤੇ ਰੇਟ ਵੀ ਇਹਨਾਂ ਦੇ ਠੀਕ ਹੀ ਹੋਣਗੇ ਜਾਇਜ਼ ਹੋਣਗੇ ਬਾਕੀ ਜੋ ਰੇਟ ਦੱਸੇ ਜਾਣਗੇ ਮੌਕੇ ਤੇ ਮਾਨਤਾਣ ਹੋ ਜਾਊਗਾ ਤੇ ਇਹ ਮੱਝ ਦਾ ਰੇਟ ਹੈਗਾ 1 ਲੱਖ 48000 ਤੇ ਮੌਕੇ ਤੇ ਮਾਨਤਾਣ ਵਧਿਆ ਕਰਿਆ ਜਾਊਗਾ ਤੇ ਜਿਹੜੀ ਇਹ ਵੈੜ ਆਗੀ ਇਹਦਾ ਰੇਟ ਮੌਕੇ ਤੇ ਹੋਊਗਾ ਤੁਸੀਂ ਫੋਨ ਲਾ ਕੇ ਬਾਈਆਂ ਨਾਲ ਪੁੱਛ ਸਕਦੇ ਹੋ ਤੇ ਵੀ ਕੀ ਰੇਟ ਆ ਕਿਉਂਕਿ ਇਹਦੇ ਹਜੇ ਦਿਨ ਕਾਫੀ ਪਏ ਆਗੇ ਤਾਂ ਕਰਕੇ ਇਹਦਾ ਰੇਟ ਕੋਈ ਵੀਡੀਓ ਦੇ ਵਿੱਚ ਕਨਫਰਮ ਨਹੀਂ ਕਰਿਆਗਾ ਤੇ ਜਿਹਨੂੰ ਵੀ ਕੋਈ ਵੀ ਪਸ਼ੂ ਪਸੰਦ ਆਉਂਦਾ ਦੋਵੇਂ ਪਸੰਦ ਆਉਂਦੇ ਆ ਜਾਂ ਕਿਸੇ ਨੇ ਵਾਢ ਖਰੀਦਣੀ ਆ ਜਾਂ ਕਿਸੇ ਨੇ ਮੱਝ ਖਰੀਦਣੀ ਆ ਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ ਤੇ ਤੁਸੀਂ ਬਾਈਆਂ ਨਾਲ ਗੱਲਬਾਤ ਕਰਕੇ ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੇ ਫਿਰ ਤੁਸੀਂ ਪਸ਼ੂਆਂ ਨੂੰ ਖਰੀਦ ਸਕਦੇ ਹੋਗੇ ਤੇ ਬਾਕੀ ਤੁਹਾਨੂੰ ਆਪਾਂ ਤੋਰ ਕੇ ਦਿਖਾਉਨੇ ਆਂ ਦੋਸਤੋ ਥੋੜਾ ਜਿਹਾ ਡਰਦੀ ਹੈਗੀ ਆਪਾਂ ਦੂਰੋਂ ਹੀ ਵੀਡੀਓ ਬਣਾਵਾਂਗੇ ਤੇ ਕਿਉਂਕਿ ਖੇਤਾਂ ਦੇ ਵਿੱਚ ਘਾਰ ਆ ਤੇ ਆਮ ਕੋਈ ਉਪਰਾ ਬੰਦਾ ਥੋੜਾ ਜਿਹਾ ਘਟ ਆਉਂਦਾ ਬਾਕੀ ਡਾਕਟਰ ਦਾ ਵੀ ਹੋ ਜਾਂਦਾਗਾ ਡਾਕਟਰ ਤੋਂ ਵੀ ਪਸ਼ੂ ਡਰਦੇ ਰਹਿੰਦੇ ਆ ਤੇ ਉਪਰੇ ਬੰਦੇ ਤੋਂ ਵੀ ਤੇ ਆਪਾਂ ਗੇੜਾ ਘੜਾਉਣ ਦੀ ਕੋਸ਼ਿਸ਼ ਕਰਦੇ ਆ ਤੁਹਾਨੂੰ ਇੱਕ ਥਾਂ ਖੜ ਕੇ ਹੀ ਆਪਾਂ ਤੋਰ ਦੀ ਜੱਜਮੈਂਟ ਤੁਹਾਨੂੰ ਆਪਾਂ ਕਰਾ ਦਾਂਗੇ ਇੱਥੋਂ ਤੁਸੀਂ ਜੱਜਮੈਂਟ ਕਰ ਸਕਦੇ ਹੋਗੇ ਡਿਟੇਲ ਆਪਾਂ ਤਕਰੀਬਨ ਸਾਰੀ ਤੁਹਾਨੂੰ ਦੱਸਤੀ ਆ ਅੱਜ ਦੀ ਤੇ ਮੱਝ ਚੰਗੇ ਦੁੱਧ ਵਾਲੀ ਆ ਬਾ ਲੈ ਆ ਤੇ ਤੁਰਦੀ ਤੋਂ ਤੁਸੀਂ ਜੱਜਮੈਂਟ ਕਰ ਸਕਦੇ ਹੋ ਥੋੜਾ ਡਰਦੀ ਕਰਕੇ ਨਹੀਂ ਤੁਹਾਨੂੰ ਨੇੜੋਂ ਵੀ ਦਿਖਾ ਦਿੰਦਾ ਤੇ ਬਾਕੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਸਕਦੇ ਹੋ ਬਾਕੀ ਬਾਡੀ ਬਾਂਦਰ ਤੁਸੀਂ ਦੁਬਾਰੇ ਦੇਖ ਸਕਦੇ ਹੋ ਤੇ ਸਭੀ ਬੜੀ ਚੰਗੀ ਆ ਪੂਰੀ ਆਡਰ ਕੁਆਲਿਟੀ ਦੀ ਪੂਰੀ ਸਾਫ ਆ ਆਡਰ ਰਹਿਣੇ ਵਧੀਆ ਸਟਾਰਟ ਕਰਿਆ ਹੈਗਾ ਬਣਾਉਣਾ ਬਾਕੀ ਹਜੇ ਦਿਨ ਪਏ ਆ ਮੀ ਦਾ ਵੀ ਮੌਕੇ ਤੇ ਚੰਗਾ ਤਿਆਰ ਕਰੂਗੀ ਤੇ ਬਾਕੀ ਜਿਹਨੂੰ ਪਸੰਦ ਆਉਂਦੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਇਹ ਸਮਝ ਨੂੰ ਖਰੀਦ ਸਕਦੇ ਹੋਗੇ ਬਾਕੀ ਜਿਹਨੂੰ ਇਹ ਵੈੜ ਪਸੰਦ ਆਉਂਦੀ ਆ ਤੇ ਇਹਦੇ ਸਬੰਧ ਦੇ ਵਿੱਚ ਵੀ ਤੁਸੀਂ ਕਾਲ ਕਰ ਸਕਦੇ ਹੋ ਕੱਚੀ ਕਰਕੇ ਇਹਦਾ ਫੋਨ ਰੇਟ ਆ ਜਿਹੜਾ ਉਹ ਫੋਨ ਦੇ ਉੱਤੇ ਹੈਗਾ ਬਾਕੀ ਤੁਹਾਨੂੰ ਤੋਰ ਕੇ ਨਹੀਂ ਦਿਖਾਉਂਦੇ ਇਹ ਵੀ ਕਾਫੀ ਡਰਦੀ ਹੈਗੀ ਤੇ ਕੋਈ ਵੀ ਪਸ਼ੂ ਪਸੰਦ ਆਉਂਦਾ ਤੇ ਤੁਸੀਂ ਆਪ ਦੀ ਤਸੱਲੀ ਕਰਕੇ ਖਰੀਦ ਸਕਦੇ ਹੋ ਤੇ ਵੀਡੀਓ ਜੰਡ ਤੱਕ ਜੋਰ ਲਈ ਸਾਰੇ ਭਰਾਵਾਂ ਦਾ ਧੰਨਵਾਦ ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ